ਸ਼੍ਰੀ ਮੁਕਤੇਸ਼ਵਰ, ਉੱਥੇ ਮੁਕਤੀ ਮਿਲਦੀ ਜੀ ਜਾ ਕੇ ਇੱਕ ਵਾਰੀ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ। ਜੀ। ਉਹਦੇ ਨਾਂ ਦੇ ਨਾਲ ਫਿਰ ਅਸੀਂ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਸ਼ੁਰੂ ਕਰਤੀ। ਜਿਹੜੀ ਨਿਸ਼ਕਾਮ ਕਹਿੰਦੇ, ਉਹ ਨਿਸ਼ਕਾਮ ਹੀ ਹੈ।
ਇਹਦੇ ਵਿੱਚ ਕੋਈ ਸਵਾਰਥ ਨਹੀਂ ਹੁੰਦਾ ਕਿਸੇ ਦਾ।
ਕੋਈ ਸਵਾਰਥ ਨਹੀਂ ਹੈਗਾ ਜੀ, ਕੋਈ ਜਾਤ ਪਾਤ ਨਹੀਂ ਹੈਗੀ ਜੀ, ਵੀ ਕਿਹੜੀ ਜਾਤ ਦਾ ਸਾਡੇ ਕੋਲ ਆ ਰਿਹਾ, ਵੀ ਆ ਕੇ ਸਾਨੂੰ ਕਹਿੰਦਾ ਜੀ ਇਹ ਮਦਦ ਕਰ ਦਿਓ, ਤੇ ਅਸੀਂ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ ਇੰਨੇ ਜੋਗਾ ਕਰਤਾ ਤੇ ਇਹਦਾ ਕੰਮ ਕਰਦੀਂ। ਉਹ ਜਿੰਨਾ ਕੁ ਸਾਨੂੰ ਕਹਿੰਦਾ, ਅਸੀਂ ਉਹਨਾਂ ਨੂੰ ਉਸ ਤੋਂ ਵੱਧ। ਮੈਂ ਤਾਂ ਤੁਹਾਡੇ ਚੈਨਲ ਵਾਲੇ ਇਹੀ ਅਪੀਲ ਕਰਦਾ, ਜਿਨ੍ਹਾਂ ਦੇ ਬੱਚੇ ਕਾਗਜ਼ ਚੱਕਦੇ ਆ, ਮੈਂ ਦੇਖਿਆ ਕਈ ਵਾਰੀ ਕੁੜੀਆਂ ਵੀ ਚੱਕਦੀਆਂ ਹੁੰਦੀਆਂ, ਉਹਨਾਂ ਨੂੰ ਪੜ੍ਹਾਓ ਲਿਖਾਓ, ਸਾਡੀ ਸੁਸਾਇਟੀ ਦੇ ਨਾਲ ਕਿਸੇ ਮੈਂਬਰ ਨਾਲ ਵੀ ਸੰਪਰਕ ਕਰੋ। ਅਸੀਂ ਫੀਸ ਤੱਕ ਦਿੰਦੇ ਹਾਂ, ਸਕੂਲ ਦੀਆਂ ਕਾਪੀਆਂ, ਕਿਤਾਬਾਂ, ਵਰਦੀਆਂ, ਫੀਸ ਅਸੀਂ ਦਿੰਦੇ ਹਾਂ। ਸਾਨੂੰ ਭਗਵਾਨ ਭੋਲੇ ਸ਼ੰਕਰ ਨੇ ਇੰਨਾ ਜੋਗਾ ਕਰਤਾ ਵੀ ਥੋੜ੍ਹੀ ਮੋਟੀ ਇਹਨਾਂ ਦੀ ਮਦਦ ਕਰੀ ਜਾਓ। ਉੱਪਰੋਂ ਸੇਵਾ ਲੱਗੀ ਹੋਈ, ਅਸੀਂ ਉਹ ਕਰੀ ਜਾਂਦੇ ਹਾਂ। ਸਰਕਾਰ ਕਰ ਰਹੀ ਹੈ, ਸਰਕਾਰ ਉਪਰਾਲੇ ਇਹੋ ਜਿਹੇ ਬੜੇ ਕਰ ਰਹੀ ਹੈਗੀ ਆ। ਪਿੱਛੇ ਜਿਹੇ ਮੈਂ ਇੱਕ ਦੇਖੀ, ਉਹ ਸਕੂਲ ਦੇ ਵਿੱਚ ਜਾ ਕੇ, ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਜਿਹੜੇ ਲੁਧਿਆਣੇ ਦੇ ਡੀਸੀ ਦਫ਼ਤਰ ਤੋਂ ਮੁਲਾਜ਼ਮ ਗਏ ਸੀ ਕਿਸੇ ਦੀ ਝੁੱਗੀਆਂ 'ਚ, ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦੇ ਬੱਚਿਆਂ ਦੇ ਨਾਮ ਦਾਖਲ ਕੀਤੇ ਫ੍ਰੀ ਦੇ ਵਿੱਚ। ਮੈਂ ਪੜ੍ਹਦਾ ਪਿਆ ਸੀ ਕਿ ਅਖਬਾਰ 'ਚ, ਮੈਨੂੰ ਬੜਾ ਵਧੀਆ ਲੱਗਿਆ ਹੈਗਾ। ਪਰ ਇਹ ਵੀ ਹੈਗਾ ਥੋੜ੍ਹਾ ਜਿਹਾ ਸਰਕਾਰ ਨੂੰ ਇਹ ਵੀ ਚਾਹੀਦਾ, ਖਾਸ ਕਰਕੇ ਚਲੋ ਮੈਂ ਲੁਧਿਆਣੇ ਰਹਿੰਦਾ, ਲੁਧਿਆਣੇ ਦੇ ਜਿਹੜੇ ਹੈਗੇ ਆ, ਜ਼ਰੂਰਤਮੰਦ ਹੈ ਬੀਬੀ, ਉਹ ਘਰੋਂ ਆ ਗਈ ਆਪਣੇ ਵਾਸਤੇ, ਆਪਣੇ ਨਿਆਣਿਆਂ ਵਾਸਤੇ। ਸੋ ਇਸ ਤੋਂ ਵੱਡਾ ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ? ਜੀ। ਅਸੀਂ ਜੇ ਉਹਦੇ 'ਚ ਗੱਲ ਕਰੀਏ ਵੀ ਅਸੀਂ ਦਿੰਦੇ ਕੀ ਆ ਅਗਲੇ ਨੂੰ, ਤਕਰੀਬਨ ਇੱਕ ਮਹੀਨੇ ਦਾ ਰਾਸ਼ਨ ਹੀ ਦਿੰਦੇ ਹਾਂ। ਫਿਰ ਆਪਾਂ ਉਹਨਾਂ ਦਾ ਸ਼ੋਸ਼ਣ ਕਰੀਏ ਜਾਓ ਕੋਲ, ਮੈਂ ਨਹੀਂ ਕਹਿੰਦਾ, ਮੇਰੇ ਮੈਂਬਰ ਵੀ ਨਹੀਂ ਚਾਹੁੰਦੇ।
ਜੀ ਦੇਖੋ, ਇੱਕ ਰੱਬ ਵੱਲੋਂ ਬਣਿਆ ਹੁੰਦਾ ਹੈ, ਇੱਕ ਅਸੀਂ ਦੁਨੀਆ 'ਚ ਆ ਕੇ ਬਣਾਉਂਦੇ ਹਾਂ। ਰੱਬ ਨੇ ਜਿਹੜੇ ਰਿਸ਼ਤੇ ਬਣਾਏ, ਉਹ ਵੀ ਨਿਭਾਉਣੇ ਜ਼ਰੂਰੀ ਹੈ ਜੀ। ਤੇ ਜਿਹੜੇ ਹੁਣ ਸਾਡੇ ਰੱਬ ਨੇ ਸੇਵਾ ਲਾਈ ਹੈ ਸਾਡੇ ਹੱਥੋਂ, ਦੇਖੋ ਜੀ, ਕਿਸੇ ਦਾ ਨੁਕਸਾਨ ਵੀ ਤੇ ਪ੍ਰੋਫਿਟ ਵੀ ਕਿਸੇ ਦੇ ਹੱਥੋਂ ਹੀ ਹੁੰਦਾ। ਰੱਬ ਨੇ ਜਿਹਦੀ ਜਿਹੜੀ ਸੇਵਾ ਲਾਈ, ਉਹ ਕਰ ਰਹੇ ਜੀ। ਹੁਣ ਸਾਡੇ ਥਰੂ, ਅਗਰ ਸਾਡੇ ਮੈਂਬਰਾਂ ਥਰੂ ਜਾਂ ਸਾਡੇ ਜਿਹੜੇ ਪਿਆਰੇ ਦੋਸਤ ਨੇ, ਕੁਛ ਆਪਣਾ ਹਿੱਸਾ ਪਾ ਕੇ ਸਹਿਯੋਗ ਦਿੰਦੇ ਨੇ ਤੇ ਕਿਸੇ ਕੁੜੀ ਦਾ ਘਰ ਬਸਦਾ ਹੈ, ਇਸ ਤੋਂ ਵੱਡੀ ਜੀ ਕੋਈ ਹੋਰ ਗੱਲ ਹੋ ਨਹੀਂ ਸਕਦੀ। ਰੱਬ ਨੇ ਸਾਨੂੰ ਇਸ ਲਾਇਕ ਮੰਨਿਆ। ਅਸੀਂ ਹਰ 2 ਮਹੀਨੇ ਜਾਂ 3 ਮਹੀਨੇ ਬਾਅਦ ਇੱਕ ਅੱਖਾਂ ਦਾ ਕੈਂਪ ਲਗਾ ਦਿੰਦੇ ਹਾਂ, ਜਿਹਦੇ ਵਿੱਚ ਜ਼ਰੂਰਤਮੰਦਾਂ ਨੂੰ ਐਨਕਾਂ ਤੇ ਜਿਹੜੇ ਕੋਈ ਆਪਰੇਸ਼ਨ ਕਹਿ ਦਿੰਦੇ ਡਾਕਟਰ, ਉਹਨਾਂ 'ਚ ਵੀ ਵੱਧ ਤੋਂ ਵੱਧ ਜੋ ਲੈਸ ਹੋ ਸਕਦੀ ਹੈ, ਅਸੀਂ ਉਹ ਕਰਾਉਂਦੇ ਹਾਂ, ਜਾਂ ਕਈ ਵਾਰੀ ਤਾਂ ਫ੍ਰੀ ਕਰਾ ਦਿੰਦੇ ਹਾਂ। ਅੱਖਾਂ ਜੀ ਦੇਖੋ ਬਹੁਤ ਜ਼ਰੂਰੀ ਹੈ, ਚੰਗਾ ਵੀ ਦੇਖਣ ਲਈ ਅੱਖਾਂ ਜ਼ਰੂਰੀ ਹੈ ਤੇ ਮਾੜਾ ਦੇਖਣ ਲਈ ਵੀ ਜ਼ਰੂਰੀ ਹੈ।
ਦੇਖੋ ਜੀ, ਅੱਖਾਂ 'ਚ ਖੁਸ਼ੀ ਵੀ ਆਉਂਦੀ ਹੈ ਆਂਸੂ, ਤੇ ਗਮ ਦੇ ਵੀ ਆਂਸੂ ਆਉਂਦੇ ਆ। ਇਸ ਲਈ ਅੱਖਾਂ ਹੋਣੀਆਂ ਜ਼ਰੂਰੀ ਹੈ, ਬਟ ਜਿਹੜੇ ਨਹੀਂ ਦੇ ਸਕਦੇ, ਸਾਡੇ ਥਰੂ ਥੋੜ੍ਹੀ ਨਜ਼ਰ ਮਿਲਦੀ ਹੈ ਜਾਂ ਕੋਈ ਵੀ ਹੈ, ਪ੍ਰਮਾਤਮਾ ਨੇ ਜਿਹੜੀ ਦੇਣ ਦਿੱਤੀ ਹੈ। ਦੇਖੋ ਜੀ, ਇਹ ਪ੍ਰਮਾਤਮਾ ਦੀ ਦੇਣ ਹੈ। ਡਾਕਟਰ ਰੱਬ ਹੈ, ਬਟ ਜੀ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਹੀ ਹੈ ਜੀ। ਬਟ ਉਹਨੂੰ ਉੱਥੇ ਤੱਕ ਉਹਦੀ ਅੱਖਾਂ ਨੂੰ ਦੇ ਕੇ ਰੋਸ਼ਨੀ, ਉਹਦੇ ਮਨ ਨੂੰ ਖੁਸ਼ੀ, ਉਹਦੀ ਦੁਆ ਜੋ ਮਿਲਦੀ ਹੈ ਨਾ, ਉਹਦੇ ਨਾਲ ਸਾਨੂੰ ਵੀ ਬੜਾ ਸਕੂਨ ਮਿਲਦਾ ਹੈ ਤੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੁੰਦੀ ਹੈ ਇਹਨਾਂ ਦੇ ਥਰੂ, ਉਹਨਾਂ ਨੂੰ ਵੀ ਸਕੂਨ ਦੀ ਔਰ ਦੁਆ ਮਿਲਦੀ ਹੈ। ਤੇ ਜਿੱਦਾਂ ਜਿੱਦਾਂ ਸਾਰੀ ਸਾਡੀ ਟੀਮ ਅਵੇਲੇਬਿਲਟੀ ਹੁੰਦੀ ਹੈ, ਅਸੀਂ ਅਵੇਲੇਬਿਲਟੀ ਕਰਕੇ ਉਹਨਾਂ ਦਾ ਵੀ ਦੇਖਣਾ ਪੈਂਦਾ, ਸਾਰੀ ਸੰਸਥਾ ਦਾ ਵੀ ਦੇਖਣਾ ਪੈਂਦਾ ਤੇ ਜਿਹੜੇ ਅੱਗੋਂ ਮਰੀਜ਼ ਆਣੇ ਉਹਨਾਂ ਦਾ ਵੀ ਦੇਖਣਾ ਪੈਂਦਾ। ਜੋ ਸਾਨੂੰ ਅਵੇਲੇਬਿਲਟੀ ਮਿਲਦੀ ਹੈ, ਅਸੀਂ ਉਹਨੂੰ ਮਿਲਦੇ ਹਾਂ। ਅਸੀਂ ਹਰ ਤਰ੍ਹਾਂ ਦੇ ਡਾਕਟਰ ਨੂੰ ਅਟੈਚ ਕਰਨਾ ਚਾਹੁੰਦੇ ਹਾਂ, ਜਿੰਨੇ ਕੁ ਹੋ ਸਕਦੇ ਆ, ਬਟ ਓਨਾ ਹੀ ਅਸੀਂ ਕਰ ਪਾਉਂਦੇ ਹਾਂ। ਜਿੱਦਾਂ ਜਿੱਦਾਂ ਸਾਡਾ ਮੈਂਬਰ ਜੁੜਦਾ ਰਹਿੰਦਾ, ਅਸੀਂ ਲੇਡੀਜ਼ ਇੱਕ ਐਡ ਕਰਦੇ ਰਹਿੰਦੇ ਹਾਂ ਤਾਂ ਕਿ ਇਨ ਫਿਊਚਰ ਉਹਦੇ ਫੈਮਿਲੀ ਨੂੰ ਕੁਛ ਨਾ ਕੁਛ ਰਾਸ਼ਨ ਪਾਣੀ ਦਿੰਦਾ ਜਾਵੇ ਤੇ ਸਭ ਕੁਝ ਚੱਲਦਾ ਰਹੇ। ਤੇ ਰਹੀ ਥੋੜ੍ਹਾ ਜਿਹਾ ਮਾਹੌਲ ਲੁਧਿਆਣਾ ਸ਼ਹਿਰ ਦਾ, ਥੋੜ੍ਹਾ ਟ੍ਰੈਫਿਕ ਦਾ ਵੀ ਬਹੁਤ ਹੈਗਾ ਜੀ, ਤੇ ਜਿਹੜੇ ਹੈ ਥੋੜ੍ਹੇ ਨਸ਼ੇ ਪੱਤੀ ਹੈ, ਉਹਦੇ ਤੇ ਵੀ ਸਾਨੂੰ ਸਰਕਾਰ ਕੰਟਰੋਲ ਕਰ ਰਹੀ ਹੈ, ਸ਼ਾਇਦ ਅੱਗੇ ਵੀ ਕਰੇਗੀ। ਤੇ ਸਾਨੂੰ ਸਰਕਾਰ ਤੇ ਭਰੋਸਾ ਹੈ ਕਿ ਇਹ ਨਸ਼ਿਆਂ ਨੂੰ ਬੰਦ ਕੀਤਾ ਜਾਵੇ ਤਾਂ ਕਿ ਜਿਹੜੀ ਯੁਵਾ ਪੀੜ੍ਹੀ ਹੈ ਉਹ ਥੋੜ੍ਹੇ ਚੰਗੇ ਕੰਮਾਂ ਨੂੰ ਲੱਗੇ।
ਜੈ ਸ਼੍ਰੀ ਰਾਮ ਜੀ। ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਚੈਨਲ ਦੀ ਟੀਮ ਪਹੁੰਚ ਚੁੱਕੀ ਹੈ ਲੁਧਿਆਣਾ ਸ਼ਹਿਰ ਵਿਖੇ, ਜਿੱਥੇ ਕਿ ਸਮਾਜ ਸੇਵੀ ਸੁਸਾਇਟੀ ਨਾਲ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੁਸਾਇਟੀ ਦੇ ਚੇਅਰਮੈਨ ਤੇ ਖਜ਼ਾਨਚੀ ਸਾਡੇ ਵਿੱਚ ਮੌਜੂਦ ਨੇ, ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਵੀ ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਜੈ ਭੋਲੇ ਸ਼ੰਕਰ ਜੀ, ਨੀਲ ਕਮਲ ਸ਼ਰਮਾ ਜੀ।
ਸਰ, ਕੀ ਨਾਮ ਆ ਆਪਣੀ ਸੁਸਾਇਟੀ ਦਾ, ਕੀ ਨਾਮ?
ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਜੀ।
ਸਰ, ਕਿਸ ਪ੍ਰਕਾਰ ਦੇ ਕੰਮ ਕੀਤੇ ਜਾਂਦੇ ਆ? ਅਸੀਂ ਅਖਬਾਰਾਂ 'ਚ ਵੀ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਵੀ ਬਹੁਤ ਹੀ ਲੋਕ ਭਲਾਈ ਦੇ ਸੇਵਾ ਦੇ ਕੰਮ ਕਰਦੇ ਹੋ ਤੁਸੀਂ। ਕਿਸ ਤਰ੍ਹਾਂ ਦੇ ਕੰਮ ਕਰਦੇ ਹੋ, ਉਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜੈ ਭੋਲੇਨਾਥ ਜੀ। ਸਮਾਜ ਸੇਵਕ ਦੇ ਕੰਮ ਕਰਦੇ ਹਾਂ ਜੀ ਅਸੀਂ ਲੋਕਾਂ ਦੀ ਭਲਾਈ ਵਾਸਤੇ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਅੱਜ ਤੋਂ ਲਗਭਗ 7 ਸਾਲ ਪਹਿਲਾਂ ਇੱਕ ਛੋਟੇ ਜਿਹੇ ਫੰਕਸ਼ਨ ਤੇ ਮੈਂ ਗਿਆ ਸੀ।
ਜੀ।
ਉੱਥੇ ਪੰਜਾਬ ਕੇਸਰੀ ਦੇ ਜਿਹੜੇ ਮਾਲਕ ਨੇ ਵਿਜੇ ਚੋਪੜਾ ਜੀ ਆਏ ਸੀ। ਬਿਲਕੁਲ। ਉਹਨਾਂ ਨੇ ਕੁਛ ਬੋਲ ਕੇ, ਜਿਹੜੇ ਬੋਲ ਕੇ ਉਹ ਮੇਰੀ ਕੰਨਾਂ ਦੇ ਵਿੱਚ, ਸਰੀਰ ਦੇ ਵਿੱਚ ਰੱਜ ਗਏ।
ਬਿਲਕੁਲ।
ਜਦੋਂ ਰਚੇ ਤੇ ਫਿਰ ਆਪਣੇ ਮੈਂ ਮਿੱਤਰਾਂ ਨਾਲ, ਛੋਟੇ ਭਰਾਵਾਂ ਨਾਲ ਗੱਲਬਾਤ ਕੀਤੀ, ਯਾਰ ਇੱਦਾਂ ਦਾ ਇੱਕ ਸਮਾਜ ਭਲਾਈ ਦੇ ਕੰਮ ਲਈ ਆਪਾਂ ਵੀ ਕੋਈ ਉਪਰਾਲਾ ਸ਼ੁਰੂ ਕਰੀਏ।
ਠੀਕ।
ਤੇ ਇਹਨਾਂ ਨੇ ਮੈਨੂੰ ਹਾਂ ਕਰਤੀ ਜੀ।
ਤੇ ਸਰ, ਨਿਸ਼ਕਾਮ ਸੇਵਾ ਸੁਸਾਇਟੀ ਜਿਹੜੀ ਤੁਹਾਡਾ ਨਾਮ ਆ, ਇਸ ਤੋਂ ਕਿਸ ਤੋਂ ਪ੍ਰੇਰਿਤ ਹੋ ਕੇ ਤੁਸੀਂ ਇਹ ਨਾਮ ਰੱਖਿਆ?
ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ, ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਸਮਰਾਲੇ ਦੇ ਵਿੱਚ ਮੰਦਿਰ ਹੈਗਾ ਜੀ ਭੋਲੇ ਸ਼ੰਕਰ ਦਾ। ਪ੍ਰਾਚੀਨ ਮੰਦਿਰ ਹੈ ਜੀ। ਬਹੁਤ ਤਪ ਜਗ੍ਹਾ। ਸ਼੍ਰੀ ਮੁਕਤੇਸ਼ਵਰ, ਉੱਥੇ ਮੁਕਤੀ ਮਿਲਦੀ ਜੀ ਜਾ ਕੇ ਇੱਕ ਵਾਰੀ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਚਹਿਲਾਂ। ਜੀ। ਉਹਦੇ ਨਾਂ ਦੇ ਨਾਲ ਫਿਰ ਅਸੀਂ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਸ਼ੁਰੂ ਕਰਤੀ। ਜਿਹੜੀ ਨਿਸ਼ਕਾਮ ਕਹਿੰਦੇ, ਉਹ ਨਿਸ਼ਕਾਮ ਹੀ ਹੈ।
ਇਹਦੇ ਵਿੱਚ ਕੋਈ ਸਵਾਰਥ ਨਹੀਂ ਹੁੰਦਾ ਕਿਸੇ ਦਾ?
ਕੋਈ ਸਵਾਰਥ ਨਹੀਂ ਹੈਗਾ ਜੀ, ਕੋਈ ਜਾਤ ਪਾਤ ਨਹੀਂ ਹੈਗੀ ਜੀ। ਵੀ ਕਿਹੜੀ ਜਾਤ ਦਾ ਸਾਡੇ ਕੋਲ ਆ ਰਿਹਾ, ਵੀ ਆ ਕੇ ਸਾਨੂੰ ਕਹਿੰਦਾ ਜੀ ਇਹ ਮਦਦ ਕਰ ਦਿਓ, ਤੇ ਅਸੀਂ ਭਗਵਾਨ ਅੱਗੇ ਅਰਦਾਸ ਕਰਦੇ ਹਾਂ ਵੀ ਸਾਨੂੰ ਇੰਨੇ ਜੋਗਾ ਕਰਤਾ ਤੇ ਇਹਦਾ ਕੰਮ ਕਰਦੀਂ। ਉਹ ਜਿੰਨਾ ਕੁ ਸਾਨੂੰ ਕਹਿੰਦਾ, ਅਸੀਂ ਉਹਨਾਂ ਨੂੰ ਉਸ ਤੋਂ ਵੱਧ ਕਰਕੇ ਦਿੰਦੇ ਹਾਂ ਜੀ।
ਸਰ, ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਤੁਹਾਡੇ ਮਤਲਬ NGO ਵਿੱਚ ਜਾਂ ਮਤਲਬ ਸੁਸਾਇਟੀ ਵਿੱਚ?
ਸੁਸਾਇਟੀ ਦੇ ਵਿੱਚ ਅਸੀਂ ਹਰ ਮਹੀਨੇ ਜ਼ਰੂਰਤਮੰਦ ਬੀਬੀਆਂ ਨੂੰ ਰਾਸ਼ਨ ਦਿੰਦੇ ਹਾਂ ਜੀ, ਜਿਹੜੇ ਕਿ 80 ਮਹੀਨੇ ਹੋ ਚੁੱਕੇ ਆ, 81ਵਾਂ ਮਹੀਨਾ 16 ਤਰੀਕ ਨੂੰ ਆਉਣ ਵਾਲਾ ਹੈ ਇਹ ਜਿਹੜੇ ਨੂੰ, ਤੇ 72 ਬੀਬੀਆਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ। ਇਹ ਬੀਬੀਆਂ ਉਹ ਆ ਜਿਹੜੀਆਂ ਵਿਧਵਾ ਹੈਗੀਆਂ, ਉਹਨਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ। ਉਸ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਚਾਹੇ ਉਹਨਾਂ ਦੇ ਪਰਿਵਾਰ ਦਾ, ਚਾਹੇ ਕੋਈ ਹੋਰ ਆ, 101 ਬੱਚਾ ਅਸੀਂ ਹਰ ਸਾਲ, ਇਹੀ ਅਸੀਂ ਕਹਿੰਦੇ ਹੁੰਦੇ ਵੀ ਅਸੀਂ ਉਹਨਾਂ ਨੂੰ ਗੋਦ ਲੈਂਦੇ ਹਾਂ। ਗੋਦ ਤਾਂ ਚਲੋ ਕੀ ਲੈਣਾ, ਅਸੀਂ ਉਹਨਾਂ ਦੀ ਮਦਦ ਕਰਦੇ ਹਾਂ ਅਸੀਂ 101 ਬੱਚੇ ਦੀ।
ਕਿਸ ਤਰ੍ਹਾਂ ਦੇ ਬੱਚੇ ਹੁੰਦੇ ਆ ਵੀ ਆਪਣੇ ਕੋਲ ਆਉਂਦੇ ਆ, ਜਿਸ ਤਰ੍ਹਾਂ ਵੀ ਪੜ੍ਹਾਈ ਲਈ, ਸਿੱਖਿਆ ਲਈ ਅਭਿਆਨ ਦੇ ਤਹਿਤ ਤੁਸੀਂ ਇਹ ਉਪਰਾਲੇ ਕਰਦੇ ਹੋ?
ਕਿਸੇ ਦੀ ਮਾਂ ਨਹੀਂ ਹੈਗੀ ਜੀ ਬੱਚੇ ਦੀ, ਕਿਸੇ ਦਾ ਪਿਓ ਨਹੀਂ ਹੈਗਾ ਜੀ। ਕੋਈ ਦਿਹਾੜੀਦਾਰ ਹੈ ਜੀ, ਉਹ ਅਗਲਾ ਕਹਿੰਦਾ ਮੈਂ ਨਹੀਂ ਪੜ੍ਹਾ ਸਕਦਾ ਜੀ। ਕਈ ਬੱਚੇ ਤਾਂ ਇਹੋ ਜਿਹੇ ਜਿਹੜੇ ਕਾਗਜ਼ ਚੱਕਦੇ ਮੈਂ ਦੇਖੇ, ਬੋਰੀ ਦੀ ਬਜਾਏ ਉਹਨਾਂ ਨੂੰ ਮੈਂ ਬੈਗ ਚੁਕਾਇਆ, ਬੈਗ ਚੁਕਾਇਆ, ਉਹਨਾਂ ਨੂੰ ਪੜ੍ਹਨੇ ਲਿਖਣੇ ਲਾਇਆ। ਅਸੀਂ ਚੈੱਕ ਵੀ ਕਰਦੇ ਹਾਂ ਵੀ ਹਾਂ ਵੀ ਇਹ ਬੱਚੇ ਪੜ੍ਹਦੇ ਆ।
ਕਈ ਬੱਚਿਆਂ ਕੋਲ ਇੰਨੀ ਕੈਪੇਬਿਲਿਟੀ ਹੁੰਦੀ ਆ, ਪਰਮਾਤਮਾ ਦਾ ਦਿੱਤਾ ਇੱਕ 200 ਗ੍ਰਾਮ ਦਾ ਦਿਮਾਗ ਜਿਹੜਾ ਪਰਮਾਤਮਾ ਨੇ ਸਭ ਨੂੰ ਬਖਸ਼ਿਆ ਹੋਇਆ, ਉਹਦੇ ਅੰਦਰ ਕਈ ਬੱਚਿਆਂ ਦੇ ਅੰਦਰ, ਗਰੀਬ ਪਰਿਵਾਰ ਦੇ ਬੱਚੇ ਵੀ ਬਹੁਤ ਮਿਹਨਤ ਕਰ ਸਕਦੇ ਆ। ਉਹ ਕਿਤੇ ਨਾ ਕਿਤੇ ਪੈਸੇ ਪੱਖੋਂ ਜਾਂ ਕਾਪੀ ਕਿਤਾਬਾਂ ਪਿੱਛੋਂ ਵਾਂਝੇ ਰਹਿ ਸਕਦੇ ਆ। ਤੁਸੀਂ ਨਿਸ਼ਕਾਮ ਸੇਵਾ ਸੁਸਾਇਟੀ ਨੇ ਇੱਕ ਬਹੁਤ ਹੀ ਉੱਚਾ ਸੁੱਚਾ ਜਿਹੜਾ ਉਪਰਾਲਾ ਚੱਕਿਆ ਵੀ ਉਹਨਾਂ ਨੂੰ ਝੋਲੇ ਛੁਡਾ ਕੇ ਉਹਨਾਂ ਦੇ ਬੈਗ ਤੁਸੀਂ ਮਤਲਬ ਉਹਨਾਂ ਦੇ ਹੱਥ ਫੜਾਏ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ?
ਹਰ ਇੱਕ ਦੇ ਨਾ ਮਾਂ ਪਿਓ ਦੀ ਇੱਛਾ ਹੁੰਦੀ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾਵੇ, ਵੀ ਪੜ੍ਹ ਲਿਖ ਕੇ ਕੋਈ ਵਧੀਆ ਬਿਜ਼ਨਸ ਕਰ ਲਵੇ।
ਮੈਂ ਤਾਂ ਤੁਹਾਡੇ ਚੈਨਲ ਨਾਲ ਇਹੀ ਅਪੀਲ ਕਰਦਾ, ਜਿਨ੍ਹਾਂ ਦੇ ਬੱਚੇ ਕਾਗਜ਼ ਚੱਕਦੇ ਆ, ਮੈਂ ਦੇਖਿਆ ਕਈ ਵਾਰੀ ਕੁੜੀਆਂ ਵੀ ਚੱਕਦੀਆਂ ਹੁੰਦੀਆਂ, ਉਹਨਾਂ ਨੂੰ ਪੜ੍ਹਾਓ ਲਿਖਾਓ। ਸਾਡੀ ਸੁਸਾਇਟੀ ਦੇ ਨਾਲ ਕਿਸੇ ਮੈਂਬਰ ਨਾਲ ਵੀ ਸੰਪਰਕ ਕਰੋ। ਅਸੀਂ ਫੀਸ ਤੱਕ ਦਿੰਦੇ ਹਾਂ, ਸਕੂਲ ਦੀਆਂ ਕਾਪੀਆਂ, ਕਿਤਾਬਾਂ, ਵਰਦੀਆਂ, ਫੀਸ ਅਸੀਂ ਦਿੰਦੇ ਹਾਂ। ਸਾਨੂੰ ਭਗਵਾਨ ਭੋਲੇ ਸ਼ੰਕਰ ਨੇ ਇੰਨਾ ਜੋਗਾ ਕਰਤਾ ਵੀ ਥੋੜ੍ਹੀ ਮੋਟੀ ਇਹਨਾਂ ਦੀ ਮਦਦ ਕਰੀ ਜਾਓ। ਉੱਪਰੋਂ ਸੇਵਾ ਲੱਗੀ ਹੋਈ, ਅਸੀਂ ਉਹ ਕਰੀ ਜਾਂਦੇ ਹਾਂ ਜੀ।
ਸਰ, ਸਰਕਾਰ ਵੀ ਬਹੁਤ ਤਰ੍ਹਾਂ ਦੇ ਉਪਰਾਲੇ ਕਰਦੀ ਹੈ, ਸਰਵ ਸਿੱਖਿਆ ਅਭਿਆਨ ਦੇ ਤਹਿਤ ਸਰਕਾਰ ਉਪਰਾਲੇ ਕਰਦੀ ਹੈ, ਪਰ ਲੋਕ ਉਸ ਤੋਂ ਬਾਵਜੂਦ ਵੀ ਜਾਂ ਲੋਕ ਜਾਣਕਾਰ ਨਹੀਂ ਤੇ ਜਾਂ ਮਤਲਬ NGO ਵੀ ਬਹੁਤ ਬਹੁਤ ਸਾਰੀਆਂ ਮਦਦ ਕਰਦੀਆਂ ਵਾ, ਪਰ ਲੋਕਾਂ ਨੂੰ ਇਸ ਟਾਈਮ ਤੁਹਾਨੂੰ ਕੀ ਲੱਗਦਾ, ਜਾਗਰੂਕਤਾ ਦੀ ਕਮੀ ਆ ਜਾਂ ਕਿਸੇ ਚੀਜ਼ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਨੂੰ ਇਹ ਜਿਹੜੇ ਬੱਚੇ ਆ ਛੋਟੇ, ਇਹ ਵਾਂਝੇ ਆ ਇਸ ਮਾਮਲੇ ਵੀ?
ਜਾਗਰੂਕਤਾ ਦੀ ਕਮੀ ਨਹੀਂ ਹੈਗੀ ਵੈਸੇ, ਕਿਉਂਕਿ ਜਿਹੜੇ ਬੱਚਿਆਂ ਦੇ ਮਾਂ ਪਿਓ ਨਾ, ਉਹਨਾਂ ਨੂੰ ਕੁਛ ਲਾਲਚ ਪੈ ਜਾਂਦਾ ਵੀ ਜੇ ਇਹ ਨਿਆਣਾ ਬੋਰੀ ਚੱਕ ਕੇ ਜਾਊਗਾ ਨਾ, 150, 200, 200 ਰੁਪਏ ਦਾ ਗੱਤਾ ਚੱਕ ਕੇ ਲਿਆਊਗਾ ਤਾਂ ਮੇਰਾ ਗੁਜ਼ਾਰਾ ਹੋ ਜਾਊਗਾ। ਉਹ ਮਾਂ ਸਰਕਾਰ ਕਰ ਰਹੀ ਹੈ, ਸਰਕਾਰ ਉਪਰਾਲੇ ਇਹੋ ਜਿਹੇ ਬੜੇ ਕਰ ਰਹੀ ਹੈਗੀ ਆ। ਪਿੱਛੇ ਜਿਹੇ ਮੈਂ ਇੱਕ ਦੇਖੀ, ਉਹ ਸਕੂਲ ਦੇ ਵਿੱਚ ਜਾ ਕੇ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਜਿਹੜੇ ਲੁਧਿਆਣੇ ਦੇ DC ਦਫ਼ਤਰ ਤੋਂ ਮੁਲਾਜ਼ਮ ਗਏ ਸੀ ਕਿਸੇ ਦੀ ਝੁੱਗੀਆਂ 'ਚ, ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦੇ ਬੱਚਿਆਂ ਦੇ ਨਾਮ ਦਾਖਲ ਕੀਤੇ ਫ੍ਰੀ ਦੇ ਵਿੱਚ। ਮੈਂ ਪੜ੍ਹਦਾ ਪਿਆ ਸੀ ਕਿਸੇ ਅਖਬਾਰ 'ਚ, ਮੈਨੂੰ ਬੜਾ ਵਧੀਆ ਲੱਗਿਆ ਹੈਗਾ। ਪਰ ਇਹ ਵੀ ਹੈਗਾ ਥੋੜ੍ਹਾ ਜਿਹਾ ਸਰਕਾਰ ਨੂੰ ਇਹ ਵੀ ਚਾਹੀਦਾ, ਖਾਸ ਕਰਕੇ ਚਲੋ ਮੈਂ ਲੁਧਿਆਣੇ ਰਹਿੰਦਾ, ਲੁਧਿਆਣੇ ਦੇ ਜਿਹੜੇ ਹੈਗੇ ਆ ਵੀ ਬੱਸ ਸਟੈਂਡ ਦੇ ਤੁਸੀਂ ਨੇੜੇ ਲਾ ਲਓ, ਤੁਸੀਂ ਸਟੇਸ਼ਨ ਦੇ ਨੇੜੇ ਲਾ ਲਓ, ਇੱਥੇ ਬਹੁਤ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਦੀ ਉਮਰ, ਮੇਰੇ ਕੋਲ ਛੇ ਸੱਤ ਇਹੋ ਜਿਹੀਆਂ ਫੋਟੋਆਂ, ਜੇ ਕਹੋਗੇ ਮੈਂ ਤੁਹਾਨੂੰ ਵੀਡੀਓ ਤੇ ਵੀ ਤੁਹਾਨੂੰ ਦਿਖਾ ਦੂੰਗਾ, ਜਿਨ੍ਹਾਂ ਦੀ ਉਮਰ ਨਿਆਣੇ ਦੀ 7 ਸਾਲ ਆ, ਕਿਸੇ ਦੀ 8 ਸਾਲ ਆ। ਜੇ ਤੁਸੀਂ ਦੇਖੋਗੇ ਬੱਸ ਅੱਡੇ ਦੇ ਆਲੇ ਦੁਆਲੇ ਤੁਹਾਨੂੰ ਮੇਰਾ ਖਿਆਲ 100, 125 ਬੱਚਾ ਇਹੋ ਜਿਹਾ ਮਿਲ ਜੂਗਾ। ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਹਾਂ ਵੀ ਬੱਚਾ ਆਹ ਛੱਡ ਦੇ ਬੈਗ, ਬੋਰੀ ਛੱਡ ਦੇ, ਬੈਗ ਲੈ ਲੈ, ਉਹ ਭੱਜ ਜਾਂਦਾ ਜੀ। ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੇ ਮਾਂ ਪਿਓ ਨਾਲ ਬਹਿ ਕੇ ਗੱਲ ਕੀਤੀ ਜਾਵੇ, ਉਹਨਾਂ ਦੇ ਵੀ ਕੋਈ ਫੰਡ ਹੈ ਥੋੜ੍ਹਾ ਮੋਟਾ ਸਰਕਾਰ ਵੱਲੋਂ ਅਪਲਾਈ ਕਰਾਇਆ ਜਾਵੇ। ਹੋ ਸਕਦਾ ਵੀ ਉਹਨਾਂ ਨੂੰ ਰਾਸ਼ਨ ਦੀ ਲੋੜ ਹੋਵੇ, ਆਪਣੇ ਬੱਚਿਆਂ ਨੂੰ ਭੇਜ ਦਿੰਦੇ, ਅਗਾਂਹ ਜਾ ਕੇ ਉਹੀ ਨਿਆਣੇ ਦੂਜੇ ਕੰਮਾਂ 'ਚ ਪੈ ਜਾਂਦੇ।
ਤੁਹਾਡੀ ਰਾਸ਼ਨ ਦੀ ਗੱਲ ਤੋਂ ਇੱਕ ਯਾਦ ਆਇਆ ਵੀ ਕਈ ਪਰਿਵਾਰਾਂ ਦੇ, ਜੈਨੂਅਨ ਪਰਿਵਾਰਾਂ ਦੇ ਕਾਰਡ ਵੀ ਕੱਟੇ ਜਾਂਦੇ ਆ, ਸਰਕਾਰ ਵੱਲੋਂ ਕੱਟੇ ਗਏ ਆ ਕਈ। ਪਰ ਇਸ ਟਾਈਮ ਜਿਹੜਾ ਆਟੇ ਦਾਲ ਦੀ ਮੁਹਿੰਮ ਸਰਕਾਰ ਨੇ ਜਿਹੜੀ ਸ਼ੁਰੂ ਕੀਤੀ ਆ, ਉਸ ਤੋਂ ਵੀ ਲੋਕ ਕਈ ਵਾਂਝੇ ਆ। ਕਿ ਇਸ ਵੱਡਾ ਕਾਰਨ ਇਹ ਨਹੀਂ ਤੁਹਾਨੂੰ ਨਜ਼ਰ ਆ ਰਿਹਾ?
ਨਹੀਂ, ਮੈਂ ਇਹਦੇ ਬਾਰੇ ਨਹੀਂ ਕੋਈ ਗੱਲ ਕਰਨਾ ਚਾਹੁੰਦਾ। ਸਰਕਾਰ ਦੀਆਂ ਪਾਲਿਸੀਆਂ ਹੈਗੀਆਂ, ਕਈ ਵਾਰੀ ਆ ਜਾਂਦੀ, ਕਈ ਵਾਰੀ ਚਲੇ ਜਾਂਦੀ ਹੈ। ਪਹਿਲਾਂ ਅਕਾਲੀ ਦਲ ਸੀ, ਫਿਰ ਕਾਂਗਰਸ ਆ ਗਈ, ਹੁਣ ਆਪ ਸਰਕਾਰ ਆ ਗਈ। ਕੀ ਇਹਨਾਂ ਦੀਆਂ ਨੀਤੀਆਂ ਹੈਗੀਆਂ, ਮੈਂ ਇਹਦੇ ਬਾਰੇ ਕੋਈ ਤੁਹਾਡੇ ਨਾਲ ਗੱਲ ਸਾਂਝੀ ਨਹੀਂ ਕਰਨਾ ਚਾਹੁੰਦਾ।
ਸਰ, ਇੱਕ ਤੁਹਾਡੀ ਸੁਸਾਇਟੀ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਵੀ ਅਕਸਰ ਵੀ ਅਸੀਂ ਦੇਖਿਆ ਵੀ ਸੁਸਾਇਟੀ ਦੇ ਜਿੰਨੀਆਂ ਵੀ ਬੀਬੀਆਂ ਨੂੰ ਤੁਸੀਂ ਰਾਸ਼ਨ ਦਿੰਦੇ ਹੋ, ਖਾਸ ਕਰਕੇ ਵੈਸੇ ਮੈਂ ਐਸੇ ਤਾਂ ਮੇਰਾ ਇੰਟਰਵਿਊ ਕਰਨ ਦਾ ਮਕਸਦ ਵੀ ਇਹੀ ਆ ਵੀ ਤੁਸੀਂ ਜ਼ਿਆਦਾਤਰ ਦੇਖਿਆ ਜਾਂਦਾ ਵੀ ਤੁਹਾਡੀ ਵੀਡੀਓ ਵਿੱਚ ਜਾਂ ਤੁਹਾਡੀਆਂ ਅਖਬਾਰਾਂ ਦੇ ਵਿੱਚ ਤੁਸੀਂ ਬੀਬੀਆਂ ਦੇ ਜਿਹੜੇ ਫੇਸ ਆ, ਉਹ ਢੱਕੇ ਹੋਏ ਹੁੰਦੇ ਆ। ਇਹ ਬੜੀ ਤੁਹਾਡੀ ਪਿਆਰੀ ਸੁਸਾਇਟੀ ਦੀ ਗੱਲ ਹੈ।
ਅਸੀਂ ਮਜ਼ਾਕ ਨਹੀਂ ਉਡਾਉਣਾ ਚਾਹੁੰਦੇ ਕਿਸੇ ਦਾ। ਜਿਹੜੀ ਉਹ ਜ਼ਰੂਰਤਮੰਦ ਹੈ ਬੀਬੀ, ਉਹ ਘਰੋਂ ਆ ਗਈ ਆਪਣੇ ਵਾਸਤੇ, ਆਪਣੇ ਨਿਆਣਿਆਂ ਵਾਸਤੇ। ਸੋ ਇਸ ਤੋਂ ਵੱਡਾ ਅਸੀਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ?
ਜੀ।
ਅਸੀਂ ਜੇ ਉਹਦੇ 'ਚ ਗੱਲ ਕਰੀਏ ਵੀ ਅਸੀਂ ਦਿੰਦੇ ਕੀ ਆ ਅਗਲੇ ਨੂੰ, ਤਕਰੀਬਨ ਇੱਕ ਮਹੀਨੇ ਦਾ ਰਾਸ਼ਨ ਹੀ ਦਿੰਦੇ ਹਾਂ। ਫਿਰ ਆਪਾਂ ਉਹਨਾਂ ਦਾ ਸ਼ੋਸ਼ਣ ਕਰੀਏ ਜਾਂ ਉਹ ਮਤਲਬ, ਮੈਂ ਨਹੀਂ ਕਹਿੰਦਾ, ਮੇਰੇ ਮੈਂਬਰ ਵੀ ਨਹੀਂ ਚਾਹੁੰਦੇ ਹੈਗੇ। ਤੇ ਜੇ ਤੁਸੀਂ ਆਓਗੇ ਸਾਡੇ, 16 ਤਰੀਕ ਨੂੰ ਆਓ, ਤੁਹਾਨੂੰ ਦਿਖਾਵਾਂਗੇ।
ਬਿਲਕੁਲ।
ਬਾਰ-ਬਾਰ ਸਾਡੇ ਮੈਂਬਰ ਇਹੀ ਬੇਨਤੀ ਕਰਨਗੇ। ਜੇ ਅਸੀਂ ਕਾਰਡ ਵੀ ਦੇਖਦੇ, ਅਸੀਂ ਫੋਟੋ ਨਹੀਂ ਦੇਖਦੇ, ਅਸੀਂ ਸਿਰਫ ਨਾਂ ਹੀ ਦੇਖਦੇ ਹੈਗੇ ਆ। ਆ ਜਾਓ ਜੀ, ਲੈ ਜਾਓ ਜੀ।
ਸਰ, ਇਹ ਅੱਛੀ ਸੱਚੀ ਸੇਵਾ ਭਾਵਨਾ ਨਾਲ ਤੁਸੀਂ ਕੰਮ ਕਰ ਰਹੇ ਹੋ। ਦਰਸ਼ਕਾਂ ਨੂੰ ਇਹ ਵੀ ਦੱਸਿਓ ਵੀ ਸਾਡੇ ਨਾਲ ਜਿਹੜੇ ਸ਼ਖਸੀਅਤ ਬੈਠੇ ਨੇ, ਦੀਪਕ ਆਨੰਦ ਜੀ ਆ, ਉਹ ਇਸ ਸੁਸਾਇਟੀ ਦੇ ਵਿੱਚ ਬਤੌਰ ਕੈਸ਼ੀਅਰ ਦੇ ਤੌਰ ਤੇ ਕੰਮ ਕਰਦੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਇੱਕ ਤਾਂ ਦੀਪਕ ਜੀ, ਜਿਵੇਂ ਵੀ ਵਿਆਹ ਵੀ ਕੀਤੇ ਜਾਂਦੇ ਆ ਇਸ ਸੁਸਾਇਟੀ ਵੱਲੋਂ, ਕਿੰਨੇ ਕੁ ਪਰਿਵਾਰਾਂ ਦੀ ਬੱਚਿਆਂ ਦੇ ਵਿਆਹ ਕਰਦੇ ਹੋ?
ਹਾਂ ਜੀ, ਜੈ ਭੋਲੇਨਾਥ ਜੀ। ਮੈਂ ਦੀਪਕ ਆਨੰਦ, ਇਸ ਸੁਸਾਇਟੀ 'ਚ ਕੈਸ਼ੀਅਰ ਹਾਂ। ਜਿੱਦਾਂ ਸਾਡੇ ਨੀਲਕਮਲ ਸ਼ਰਮਾ ਜੀ ਨੇ ਦੱਸਿਆ ਕਿ ਅਸੀਂ ਸਾਰੇ ਭਲਾਈ ਦੇ ਕੰਮ ਕਰ ਰਹੇ ਹਾਂ, ਵਿਡੋਜ਼ ਨੂੰ ਆਪਣਾ ਰਾਸ਼ਨ ਦੇ ਰਹੇ ਹਾਂ, ਬੱਚਿਆਂ ਦੀ ਪੜ੍ਹਾਈ ਦੇ ਵਿੱਚ ਦੇ ਰਹੇ ਹਾਂ। ਉਸੇ ਤਰ੍ਹਾਂ ਇੱਕ ਕੰਮ ਇਹ ਵੀ ਹੈ ਕਿ ਅਸੀਂ ਜਿਹੜੀ ਗਰੀਬ ਘਰ ਦੀਆਂ ਕੁੜੀਆਂ, ਉਹਨਾਂ ਦਾ ਵਿਆਹ ਕੀਤਾ ਜਾਂਦਾ ਹੈ ਜ਼ਰੂਰਤਮੰਦਾਂ ਨੂੰ। ਅਸੀਂ ਦੇਖਦੇ ਹਾਂ ਕਿ ਉਹ ਕਿੰਨੀ ਕੁ ਜ਼ਰੂਰਤ ਹੈ ਤੇ ਉਸ ਵਿਆਹ ਦੇ ਵਿੱਚ ਅਸੀਂ ਉਹਨਾਂ ਦਾ ਜੋ ਵਿਆਹ ਦੇ ਵਿੱਚ ਲੋਕ ਆਉਣੇ ਆ, ਉਹਨਾਂ ਦਾ ਰਾਸ਼ਨ ਪਾਣੀ, ਲੀੜਾ, ਕੱਪੜੇ, ਹੋਰ ਘਰ ਦਾ ਸਮਾਨ ਜ਼ਰੂਰਤ ਦਾ, ਉਹ ਦਿੱਤਾ ਜਾਂਦਾ। ਹੁਣ ਤੱਕ ਨਾ ਨਾ ਕਰਦੇ ਅਸੀਂ 20 ਤੋਂ 25 ਲੇਡੀ, ਜਿਹੜੀਆਂ ਕੁੜੀਆਂ ਸਾਡੀਆਂ ਭੈਣਾਂ, ਉਹਨਾਂ ਦਾ ਵਿਆਹ ਕੀਤਾ ਹੈ। ਅਸੀਂ ਕੀ ਕੀਤਾ, ਰੱਬ ਨੇ ਕੀਤਾ। ਸਾਡੀ ਸਾਰੀ ਟੀਮ ਨੇ ਸੰਯੁਕਤੀ ਕਰਕੇ, ਸਾਰਿਆਂ ਨੇ ਇਕੱਠਾ ਕਰਕੇ ਸਭ ਕੁਝ ਕੀਤਾ ਅਸੀਂ। ਬਟ ਇਹੀ ਚਾਹੁੰਦੇ ਹਾਂ ਕਿ ਜਿਹੜਾ ਵਿਆਹ ਹੁੰਦਾ, ਥੋੜ੍ਹਾ ਉਸ ਕੁੜੀ ਦਾ ਘਰ ਚੰਗੀ ਤਰ੍ਹਾਂ ਬਸ ਜਾਵੇ, ਅੱਗੇ ਆ ਕੇ ਉਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਹੋਵੇ।
ਸਰ, ਜਿਵੇਂ ਦੇਖਿਆ ਜਾਵੇ ਆਪਣੇ ਰਿਸ਼ਤੇ ਅੱਜ ਦੀ ਡੇਟ ਦੇ ਵਿੱਚ ਤਾਰ-ਤਾਰ ਹੋ ਰਹੇ ਆ ਵੀ ਭੈਣ ਭਰਾ ਨਹੀਂ ਇੱਕ ਦੂਜੇ ਨਾਲ ਖੜਦੇ, ਭਰਾ ਭਰਾ ਨਾਲ ਨਹੀਂ ਖੜਦੇ, ਵੀ ਇੱਕ NGO ਸੰਸਥਾ ਤੁਹਾਡੀ ਇੰਨੇ ਵਧੀਆ ਉਪਰਾਲੇ ਕਰਦੀ ਆ, ਵੀ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਵੀ ਕਿਸ ਤਰ੍ਹਾਂ ਦਾ ਫੀਲ ਹੁੰਦਾ ਵੀ ਇੱਕ ਕੰਨਿਆ ਦਾਨ ਮਹਾਦਾਨ ਗਿਣਿਆ ਜਾਂਦਾ, ਉਸ ਬਾਰੇ ਤੁਸੀਂ ਕੀ ਕੀ ਕਹਿਣਾ?
ਠੀਕ ਹੈ ਜੀ, ਤੁਸੀਂ ਬਿਲਕੁਲ ਜੀ, ਅੱਜ ਦੇ ਰਿਸ਼ਤੇ ਬੜੇ ਕਮਜ਼ੋਰ ਹੋ ਗਏ ਨੇ, ਬਟ ਜਿਹੜੇ ਰਿਸ਼ਤੇ ਕਮਜ਼ੋਰ ਹੈ, ਜਿਹੜੇ ਨਿਭਾਉਣਾ ਚਾਹੁੰਦੇ ਉਹ ਨਿਭਾ ਰਹੇ ਜੀ, ਔਖੇ ਹੋ ਕੇ ਜਾਂ ਸੌਖੇ ਹੋ ਕੇ, ਕੋਈ ਮੈਟਰ ਨਹੀਂ ਜੀ। ਰਿਸ਼ਤਾ ਜੀ ਦੇਖੋ, ਇੱਕ ਰੱਬ ਵੱਲੋਂ ਬਣਿਆ ਹੁੰਦਾ ਹੈ, ਇੱਕ ਅਸੀਂ ਦੁਨੀਆ 'ਚ ਆ ਕੇ ਬਣਾਉਂਦੇ ਹਾਂ। ਰੱਬ ਨੇ ਜਿਹੜੇ ਰਿਸ਼ਤੇ ਬਣਾਏ ਉਹ ਵੀ ਨਿਭਾਉਣੇ ਜ਼ਰੂਰੀ ਹੈ ਜੀ, ਤੇ ਜਿਹੜੇ ਹੁਣ ਸਾਡੇ ਰੱਬ ਨੇ ਸੇਵਾ ਲਾਈ ਹੈ ਸਾਡੇ ਹੱਥੋਂ, ਦੇਖੋ ਜੀ, ਕਿਸੇ ਦਾ ਨੁਕਸਾਨ ਵੀ ਤੇ ਪ੍ਰੋਫਿਟ ਵੀ ਕਿਸੇ ਦੇ ਹੱਥੋਂ ਹੀ ਹੁੰਦਾ। ਰੱਬ ਨੇ ਜਿਹਦੀ ਜਿਹੜੀ ਸੇਵਾ ਲਾਈ ਉਹ ਕਰ ਰਹੇ ਆ ਜੀ। ਹੁਣ ਸਾਡੇ ਥਰੂ, ਅਗਰ ਸਾਡੇ ਮੈਂਬਰਾਂ ਥਰੂ ਜਾਂ ਸਾਡੇ ਜਿਹੜੇ ਪਿਆਰੇ ਦੋਸਤ ਨੇ, ਕੁਛ ਆਪਣਾ ਹਿੱਸਾ ਪਾ ਕੇ ਇਹ ਸਹਿਯੋਗ ਦਿੰਦੇ ਨੇ ਤੇ ਕਿਸੇ ਕੁੜੀ ਦਾ ਘਰ ਬਸਦਾ ਹੈ, ਇਸ ਤੋਂ ਵੱਡੀ ਜੀ ਕੋਈ ਹੋਰ ਗੱਲ ਹੋ ਨਹੀਂ ਸਕਦੀ। ਰੱਬ ਨੇ ਸਾਨੂੰ ਇਸ ਲਾਇਕ ਮੰਨਿਆ, ਉਹਦੀਆਂ ਦੁਆਵਾਂ ਹੀ ਸਾਨੂੰ ਚੱਲਦੀਆਂ ਤੇ ਸਾਡੀ ਸੰਸਥਾ ਅੱਗੇ ਚੱਲ ਰਹੀ ਹੈ ਜੀ।
ਦੀਪਕ ਆਨੰਦ ਜੀ, ਇੱਕ ਗੱਲ ਹੋਰ ਦੇਖਿਆ ਵੀ ਆਪਣੇ ਸੁਸਾਇਟੀ ਵੱਲੋਂ ਇੱਕ ਉਪਰਾਲਾ ਹੋਰ ਕੀਤਾ ਜਾਂਦਾ, ਖਾਸ ਕਰਕੇ ਪਿਛਲੇ ਦਿਨੀਂ ਅਸੀਂ ਦੇਖਿਆ ਵੀ ਅੱਖਾਂ ਦਾ ਵੀ ਤੁਸੀਂ ਕੈਂਪ ਲਗਾਉਂਦੇ ਹੋ, ਵੀ ਉਸ ਬਾਰੇ ਕੀ ਵੀ ਜਾਣਕਾਰੀ ਦਓਗੇ? ਸਿਆਣਿਆਂ ਦਾ ਕਿਹਾ ਜਾਂਦਾ ਵੀ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤੇ ਸਵਾਦ ਗਿਆ, ਉਸ ਬਾਰੇ ਕੀ ਕਹਿਣਾ?
ਹਾਂਜੀ, ਜਿੱਦਾਂ ਜੀ ਤੁਸੀਂ ਕਹਿ ਰਹੇ ਅੱਖਾਂ ਦਾ, ਹਾਂਜੀ, ਅੱਖਾਂ ਦੇ ਹੋ ਗਏ ਸਾਡੇ ਮੇਰੇ ਹਿਸਾਬ ਨਾਲ 30-35 ਕੈਂਪ ਘੱਟੋ ਘੱਟ ਲੱਗ ਚੁੱਕੇ ਨੇ। ਮਤਲਬ ਅਸੀਂ ਹਰ 2 ਮਹੀਨੇ ਜਾਂ 3 ਮਹੀਨੇ ਬਾਅਦ ਇੱਕ ਅੱਖਾਂ ਦਾ ਕੈਂਪ ਲਗਾ ਦਿੰਦੇ ਹਾਂ, ਜਿਹਦੇ ਵਿੱਚ ਜ਼ਰੂਰਤਮੰਦਾਂ ਨੂੰ ਐਨਕਾਂ ਤੇ ਜਿਹੜੇ ਕੋਈ ਆਪਰੇਸ਼ਨ ਕਹਿ ਦਿੰਦੇ ਡਾਕਟਰ, ਉਹਨਾਂ 'ਚ ਵੀ ਵੱਧ ਤੋਂ ਵੱਧ ਜੋ ਲੈਸ ਹੋ ਸਕਦੀ ਹੈ ਅਸੀਂ ਉਹ ਕਰਾਉਂਦੇ ਹਾਂ, ਜਾਂ ਕਈ ਵਾਰੀ ਤਾਂ ਫ੍ਰੀ ਕਰਾ ਦਿੰਦੇ ਹਾਂ। ਅੱਖਾਂ ਜੀ ਦੇਖੋ ਬਹੁਤ ਜ਼ਰੂਰੀ ਹੈ, ਚੰਗਾ ਵੀ ਦੇਖਣ ਲਈ ਅੱਖਾਂ ਜ਼ਰੂਰੀ ਹੈ ਤੇ ਮਾੜਾ ਦੇਖਣ ਲਈ ਵੀ ਜ਼ਰੂਰੀ ਹੈ। ਦੇਖੋ ਜੀ, ਅੱਖਾਂ 'ਚ ਖੁਸ਼ੀ ਵੀ ਆਉਂਦੀ ਹੈ ਆਂਸੂ, ਤੇ ਗਮ ਦੇ ਵੀ ਆਂਸੂ ਆਉਂਦੇ ਆ। ਇਸ ਲਈ ਅੱਖਾਂ ਹੋਣੀਆਂ ਜ਼ਰੂਰੀ ਹੈ, ਬਟ ਜਿਹੜੇ ਨਹੀਂ ਦੇ ਸਕਦੇ, ਸਾਡੇ ਥਰੂ ਥੋੜ੍ਹੀ ਨਜ਼ਰ ਮਿਲਦੀ ਹੈ ਜਾਂ ਕੋਈ ਵੀ ਹੈ, ਪ੍ਰਮਾਤਮਾ ਨੇ ਜਿਹੜੀ ਦੇਣ ਦਿੱਤੀ ਹੈ। ਦੇਖੋ ਜੀ, ਇਹ ਪ੍ਰਮਾਤਮਾ ਦੀ ਦੇਣ ਹੈ, ਡਾਕਟਰ ਰੱਬ ਹੈ, ਬਟ ਜੀ ਪ੍ਰਮਾਤਮਾ ਜਿਹੜਾ ਪ੍ਰਮਾਤਮਾ ਹੀ ਹੈ ਜੀ। ਬਟ ਉਹਨੂੰ ਉੱਥੇ ਤੱਕ ਉਹਦੀ ਅੱਖਾਂ ਨੂੰ ਦੇ ਕੇ ਰੋਸ਼ਨੀ, ਉਹਦੇ ਮਨ ਨੂੰ ਖੁਸ਼ੀ, ਉਹਦੀ ਦੁਆ ਜੋ ਮਿਲਦੀ ਹੈ ਨਾ, ਉਹਦੇ ਨਾਲ ਸਾਨੂੰ ਵੀ ਬੜਾ ਸਕੂਨ ਮਿਲਦਾ ਹੈ ਤੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੁੰਦੀ ਹੈ ਇਹਨਾਂ ਦੇ ਥਰੂ, ਉਹਨਾਂ ਨੂੰ ਵੀ ਸਕੂਨ ਔਰ ਦੁਆ ਮਿਲਦੀ ਹੈ ਜੀ ਕਿਤੇ ਨਾ ਕਿਤੇ।
ਸਰ, ਕਿਹੜੇ ਕਿਹੜੇ ਡਾਕਟਰ ਤੁਹਾਡੀ ਮਦਦ ਕਰ ਆਉਂਦੇ ਆ, ਕਿਹੜੇ ਹਸਪੀਟਲ ਤੁਹਾਡੀ ਮਦਦ ਲਈ ਤਿਆਰ ਰਹਿੰਦੇ ਆ ਹਰ ਹਰ ਸਮੇਂ?
ਦੇਖੋ ਜੀ, ਸਾਡੀ ਦੋ ਤਿੰਨ ਐਨਜੀਓ ਆਪਣਾ ਅੱਖਾਂ ਦੇ ਹੈਗੇ ਨੇ ਜਿਨ੍ਹਾਂ ਦਾ ਸਾਡਾ ਟਾਈ ਅਪ ਹੈ। ਕੁਝ ਨਾ ਕੁਝ ਜਿਹੜੀ ਟੀਮ ਸਾਡੇ ਕੋਲ ਪ੍ਰੋਵਾਈਡ ਹੋ ਪੈਂਦੀ ਹੈ, ਅਸੀਂ ਉਸ ਨਾਲ ਕੋਆਰਡੀਨੇਸ਼ਨ ਕਰ ਦਿੰਦੇ ਹਾਂ। ਕੁਝ ਲੁਧਿਆਣੇ ਦੀ ਹੈ, ਕੁਝ ਮੋਗਾ ਦੀ ਹੈ ਜੀ। ਤੇ ਜਿੱਦਾਂ ਜਿੱਦਾਂ ਸਾਰੀ ਸਾਡੀ ਟੀਮ ਅਵੇਲੇਬਿਲਟੀ ਹੁੰਦੀ ਹੈ, ਅਸੀਂ ਅਵੇਲੇਬਿਲਟੀ ਕਰਕੇ ਉਹਨਾਂ ਦਾ ਵੀ ਦੇਖਣਾ ਪੈਂਦਾ, ਸਾਰੀ ਸੰਸਥਾ ਦਾ ਵੀ ਦੇਖਣਾ ਪੈਂਦਾ ਤੇ ਜਿਹੜੇ ਅੱਗੋਂ ਮਰੀਜ਼ ਆਣੇ ਉਹਨਾਂ ਦਾ ਵੀ ਦੇਖਣਾ ਪੈਂਦਾ। ਜੋ ਸਾਨੂੰ ਅਵੇਲੇਬਿਲਟੀ ਮਿਲਦੀ ਹੈ ਅਸੀਂ ਉਹਨੂੰ ਮਿਲਦੇ ਹਾਂ। ਅਸੀਂ ਹਰ ਤਰ੍ਹਾਂ ਦੇ ਡਾਕਟਰ ਨੂੰ ਅਟੈਚ ਕਰਨਾ ਚਾਹੁੰਦੇ ਹਾਂ, ਜਿੰਨੇ ਕੁ ਹੋ ਸਕਦੇ ਆ, ਬਟ ਓਨਾ ਹੀ ਅਸੀਂ ਕਰ ਪਾ ਰਹੇ ਹਾਂ ਜੀ।
ਸਰ, ਬਹੁਤ ਹੀ ਤੁਸੀਂ ਉਪਰਾਲੇ ਕਰਦੇ ਪਏ ਹੋ, ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਡੇ ਸਮਾਜ ਦੇ ਵਿੱਚ ਲੋਕ ਵਿਚਰ ਰਹੇ ਆ, ਗਲਤ ਅਨਸਰ ਵੀ ਹੈਗੇ ਆ, ਅੱਛੇ ਤਾਂ ਅਨਸਰ ਹੈਗੇ ਹੀ ਹੈਗੇ, ਤੁਸੀਂ ਦੇਖਦੇ ਹੋ, ਉਹਨਾਂ ਬਾਰੇ ਕੀ ਮੈਸੇਜ ਦੇਣਾ?
ਬਸ ਜੀ, ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਜਿੱਦਾਂ ਤੁਸੀਂ ਸਾਡੀ ਸੰਸਥਾ ਨੂੰ ਦੇਖ ਰਹੇ ਹੋ, ਜੇ ਸਾਡੇ ਕੰਮ ਕੋਈ ਪਸੰਦ ਆਉਂਦੇ ਨੇ ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਦਿਲ 'ਚ ਕੋਈ ਸੇਵਾ ਪਾਣੀ ਹੈ, ਤੇ ਤੁਸੀਂ ਸਾਡੀ ਸੰਸਥਾ ਨਾਲ ਜੁਆਇਨ ਕਰੋ। ਤੁਹਾਨੂੰ ਨੰਬਰ ਦਿੱਤਾ ਜਾਏਗਾ, ਤੁਸੀਂ ਆਪਣੇ ਹੱਥੀਂ ਆਪਣੇ ਆਪ ਆ ਕੇ ਕਰਮ ਕਰੋ ਆਪਣੇ, ਕਿਉਂਕਿ ਅਸੀਂ ਪੈਸੇ ਨਹੀਂ ਲੈਂਦੇ। ਅਸੀਂ ਕਹਿੰਦੇ ਜੋ ਵੀ ਅਸੀਂ ਰਾਸ਼ਨ ਪਾਣੀ ਦੇਣਾ ਤੁਸੀਂ ਉਹ ਦੇਵੋ, ਤਾਂ ਕਿ ਤੁਸੀਂ ਇੱਕ ਜਣਾ ਆਓਗੇ, ਅਸੀਂ ਇੱਕ ਇੱਕ ਲੇਡੀਜ਼ ਹੋਰ ਜੁਆਇਨ ਕਰਾਂਗੇ। ਅਸੀਂ ਕਿਸੇ ਵੀ ਮੈਂਬਰ ਤੇ ਇੰਨਾ ਬੋਝ ਨਹੀਂ ਪਾਉਂਦੇ ਕਿ ਉਹ ਦੇਣਾ ਹੀ ਬੰਦ ਕਰ ਜੇ। ਜਿੱਦਾਂ ਜਿੱਦਾਂ ਸਾਡਾ ਮੈਂਬਰ ਜੁੜਦਾ ਰਹਿੰਦਾ, ਅਸੀਂ ਲੇਡੀਜ਼ ਇੱਕ ਐਡ ਕਰਦੇ ਰਹਿੰਦੇ ਹਾਂ, ਤਾਂ ਕਿ ਇਨ ਫਿਊਚਰ ਉਹਦੇ ਫੈਮਿਲੀ ਨੂੰ ਕੁਛ ਨਾ ਕੁਛ ਰਾਸ਼ਨ ਪਾਣੀ ਦਿੰਦਾ ਜਾਵੇ ਤੇ ਸਭ ਕੁਝ ਚੱਲਦਾ ਰਹੇ। ਤੇ ਰਹੀ ਥੋੜ੍ਹਾ ਜਿਹਾ ਮਾਹੌਲ ਲੁਧਿਆਣੇ ਸ਼ਹਿਰ ਦਾ, ਥੋੜ੍ਹਾ ਟ੍ਰੈਫਿਕ ਦਾ ਵੀ ਬਹੁਤ ਹੈਗਾ ਜੀ, ਤੇ ਜਿਹੜੇ ਹੈ ਥੋੜ੍ਹੇ ਨਸ਼ੇ ਪੱਤੀ ਹੈ, ਉਹਦੇ ਤੇ ਵੀ ਸਾਨੂੰ ਸਰਕਾਰ ਕੰਟਰੋਲ ਕਰ ਰਹੀ ਹੈ, ਸ਼ਾਇਦ ਅੱਗੇ ਵੀ ਕਰੇਗੀ। ਤੇ ਸਾਨੂੰ ਸਰਕਾਰ ਤੇ ਭਰੋਸਾ ਹੈ ਕਿ ਇਹ ਨਸ਼ਿਆਂ ਨੂੰ ਬੰਦ ਕੀਤਾ ਜਾਵੇ ਤਾਂ ਕਿ ਜਿਹੜੀ ਯੁਵਾ ਪੀੜ੍ਹੀ ਹੈ ਉਹ ਥੋੜ੍ਹੇ ਚੰਗੇ ਕੰਮਾਂ ਨੂੰ ਲੱਗੇ ਜੀ।
ਹਾਂ ਸਰ, ਤੁਸੀਂ ਦੇਖਿਆ ਅਬ ਨਿਊਜ਼ ਇੰਡੀਆ ਦੀ ਟੀਮ ਨੇ ਵਿਚਾਰ ਸਾਂਝੇ ਕੀਤੇ, ਜਿਹੜੀ ਕਿ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਹਨ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾਂਦੇ ਹਨ, ਉਸ ਨਾਲ ਜਾਣੂ ਕਰਵਾਇਆ। ਅਬ ਨਿਊਜ਼ ਇੰਡੀਆ ਦੀ ਟੀਮ ਨੇ, ਸਮੁੱਚੀ ਟੀਮ ਨੇ ਇੱਥੇ ਆ ਕੇ ਜਾਇਜ਼ਾ ਲਿਆ, ਬਹੁਤ ਸਾਰੇ ਕੰਮਕਾਰ ਵੀ ਦੇਖੇ ਤੇ ਅੱਗੇ ਵੀ ਤੁਹਾਨੂੰ ਸਾਡੇ ਪਿਆਰੇ ਦਰਸ਼ਕਾਂ ਨੂੰ ਜਾਣੂ ਕਰਵਾਉਂਦੇ ਰਹਿਣਗੇ। ਦੇਖਦੇ ਰਹੋ ਅਬ ਨਿਊਜ਼ ਇੰਡੀਆ, ਲੋਕਤੰਤਰ ਦੀ ਆਵਾਜ਼। ਕੈਮਰਾ ਪਰਸਨ ਦੀਪਕ ਕੁਮਾਰ ਦੇ ਨਾਲ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।